ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਵੀ ਫੋਲੋ ਕਰ ਲਓ ਬਈ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਈ ਕਬੂਤਰ ਤਿੰਨ ਸੌ ਦਾ ਇੱਕ, ਛੇ ਸੌ ਦੇ ਦੋ। ਜੇ ਕਿਸੇ ਨੂੰ ਲਾਲ ਰੱਤਿਆਂ ਦੀ ਲੋੜ ਹੈ, ਅੱਜ ਆਪਣੇ ਕੋਲ ਪੰਜ ਸੱਤ ਲਾਲ ਰੱਤੇ ਹੈਗੇ ਬਾਈ, ਠੀਕ ਹੈ। ਬਾਕੀ ਤਾਂ ਚਿੱਟੇ ਤਾਂ ਆਉਂਦੇ ਰਹਿੰਦੇ ਹੈਗੇ। ਤੇ ਪਹਿਲੀ ਚ ਆਪਾਂ ਤੁਹਾਨੂੰ ਸ਼ੌਂਕ ਕਰਾਵਾਂਗੇ ਬਾਈ ਚਿੱਟੇ ਕਬੂਤਰਾਂ ਦਾ। ਆਜੋ ਚੱਲੀਏ ਆਪਣੇ ਗੋਦਾਮ 'ਚ ਬਾਈ ਜੀ। ਪਹਿਲਾ ਕਬੂਤਰ ਤੁਹਾਨੂੰ ਚੈੱਕ ਕਰਾਉਣ ਲੱਗੇ ਆਪਾਂ ਬਾਈ, ਠੀਕ ਹੈ ਜੀ। ਪਹਿਲਾ ਕਬੂਤਰ ਹੈਗਾ ਬਾਈ ਜੀ, ਖੱਟੀਆਂ ਅੱਖਾਂ, ਪੂਰੀ ਨੋਕ, ਸਿਰ ਤੇ ਲਾਲ ਚੁੱਟਾ ਬਾਈ। ਖੱਟੀਆਂ ਅੱਖਾਂ ਨੇ, ਪੂਰੀ ਨੋਕ ਹੈ, ਸਿਰ ਤੇ ਲਾਲ ਚੁੱਟਾ ਬਾਈ ਜੀ। ਫੰਗੇ ਤੇ ਕਟੇ ਹੋਏ ਹੈਗੇ, ਆ ਰਹੇ ਜਾਣੀ ਕਿ ਆ ਰਿਹਾ ਬਾਈ ਫੰਗੇ ਦੇ, ਠੀਕ ਹੈ ਜੀ ਬਾਈ। ਲਓ ਬਾਈ ਜੀ, ਆਹ ਕਰੋ ਪੰਜਿਆਂ ਦਾ ਸ਼ੌਕ ਬਾਈ। ਤੇ ਲਓ ਬਾਈ ਜੀ, ਹੁਣ ਤੁਹਾਨੂੰ ਛੱਡ ਕੇ ਦਿਖਾਉਣੇ ਆਪਾਂ। ਓਏ ਆਇਆ, ਸਿੱਧਾ ਜਿਹਾ ਹੋ ਜਾ। ਲਓ ਬਾਈ, ਕਰੋ ਚੈੱਕ ਬਾਈ ਕਬੂਤਰ, ਕਰ ਲਓ ਬਾਈ ਜੀ ਚੈੱਕ। ਇਹ ਨਰ ਆ ਬਾਈ, ਕੁਆਲਿਟੀ ਦੇਖੋ ਨਰ ਦੀ, ਖੜਤ ਫੜਤ ਦੇਖੋ ਕਿੰਨੀ ਸੁਨੱਖੀ ਆ ਬਾਈ। ਲੈ ਬਈ ਜੋਤ ਸਿਆਂ, ਲਓ ਬਾਈ ਜੀ, ਕਰਾਉਣੇ ਤੁਹਾਨੂੰ ਅਗਲਾ ਕਬੂਤਰ ਚੈੱਕ ਬਾਈ। ਲਾਲ ਚੀਨਾ ਬਾਈ, ਚਿੱਟੀਆਂ ਅੱਖਾਂ ਨੇ, ਕਾਲੀ ਪੂਰੀ ਨੋਕ ਆ ਬਾਈ ਜੀ। ਕਰੋ ਬਾਈ ਜੀ ਫਰਾਂ ਦਾ ਸ਼ੌਕ। ਤੇ ਆਹ ਕਰ ਲਓ ਬਾਈ ਜੀ ਪੰਜਿਆਂ ਦਾ ਸ਼ੌਕ। ਤੇ ਇਹ ਵੀ ਆਪਾਂ ਹੁਣ ਤੁਹਾਨੂੰ ਛੱਡ ਕੇ ਦਿਖਾਵਾਂਗੇ। ਲਿਆਓ ਜੀ ਜੋਤ ਸਿਆਂ, ਦੇਖੋ ਬਾਈ ਜੀ ਕਿੰਨਾ ਸ਼ਾਨਦਾਰ ਕਬੂਤਰ ਹੈ ਵੀ, ਚਿੱਟੀਆਂ ਅੱਖਾਂ, ਠੀਕ ਹੈ ਬਾਈ ਜੀ। ਲਓ ਜੀ, ਕਰੋ ਚੈੱਕ। ਲੈ ਵੀ ਅੜੀ ਫੜੀ ਜਾ।
ਲੋ ਬਾਈ, ਇਹ ਵੱਡਾ ਕਬੂਤਰ ਹੈ ਬਾਈ। ਠੀਕ ਹੈ ਜੀ ਬਾਈ, ਇਹਦੀਆਂ ਕੰਨੀਆਂ ਆ ਰਹੀਆਂ ਨੇ ਬਾਈ, ਇਹਦੀਆਂ ਕੰਨੀਆਂ ਆ ਰਹੀਆਂ ਨੇ ਬਾਈ। ਆਹ ਦੇਖੋ, ਆਹ ਆ ਰਹੀਆਂ ਨੇ ਬਾਈ। ਠੀਕ ਹੈ ਜੀ ਬਾਈ, ਤੜਕ ਬਹੁਤ ਆ ਬਾਈ ਜੀ, ਤੜਕ ਹੋਣੀ ਹੈ ਜਿੰਨੀ ਵੀ ਕਹਿ ਦੋ। ਸਿਰ ਤੇ ਮਾੜੇ ਮੋਟੇ ਕਾਲੇ ਚੁੱਟਾ ਬਾਈ, ਚਿੱਟੀਆਂ ਅੱਖਾਂ ਨੇ, ਪੂਰੀ ਜੀ ਨੋਕ ਆ ਬਾਈ, ਕਾਲੇ ਪੂਰੀ ਜੀ। ਠੀਕ ਆ ਬਾਈ, ਤੜਕ ਵਾਲੀ ਹੈ ਕਬੂਤਰ ਚ ਬੜਾ। ਲੋ ਬਾਈ ਜੀ, ਕਰੋ ਪੰਜੇ ਦਾ ਸ਼ੌਂਕ। ਇਹ ਲਓ ਬਾਈ, ਦੇਖੋ ਬਾਈ, ਕੁਆਲਿਟੀ ਦੇਖੋ ਨਰ ਦੀ। ਇਹ ਵੱਡਾ ਕਬੂਤਰ ਆ ਬਾਈ, ਫੁੱਲ ਚੰਗੇ ਨੇ ਬਾਈ ਜਿਹੜੇ ਅੱਜ ਕਬੂਤਰ ਤੁਹਾਨੂੰ ਦਿਖਾਵਾਂਗੇ, ਫੁੱਲੇ ਚੰਗੇ ਬਾਈ, ਬੱਚਿਆਂ ਬੱਚਿਆਂ ਵਾਲੇ ਨੇ। ਜੇ ਬੱਚੇ ਤੇ ਲਾਉਣੇ ਤੁਸੀਂ ਲਾ ਸਕਦੇ ਹੋ, ਰਿਜ਼ਲਟ ਫੁੱਲ ਦੇਣਗੇ ਬਾਈ ਇਹ। ਲੋ ਬਾਈ ਜੀ, ਕਰੋ ਅਗਲਾ ਕਬੂਤਰ ਚੈੱਕ ਬਾਈ। ਲਓ ਬਾਈ, ਕਾਲੀਆਂ ਅੱਖਾਂ, ਚਿੱਟੀ ਨੋਕ ਆ ਬਾਈ। ਇਹ ਵੀ ਕਬੂਤਰ ਕੈਂਚੀ ਹੈਗਾ, ਜਾਣੀ ਕਿ ਇਹਦੇ ਵੀ ਆ ਰਿਹਾ ਬਾਈ, ਆ ਆਉਣ ਲੱਗ ਰਿਹਾ ਬਾਈ ਇਹਦੇ ਪਰ। ਇਹ ਵੀ ਕਬੂਤਰ ਆ ਬਾਈ। ਲਓ ਜੀ, ਕਰੋ ਪੰਜਿਆਂ ਦੀ ਕੁਆਲਿਟੀ ਚੈੱਕ। ਲਿਆ ਬਈ, ਕਰਾ ਦਈਏ ਚੈੱਕ ਇਹ ਵੀ। ਦੇਖੋ ਬਈ, ਪੂੰਛ ਤੋਂ ਬਾਹਰ ਜਾਂਦੇ ਇਹਦੇ ਪਰ। ਆਹ ਕਬੂਤਰ ਦੇ ਕਾਲੀਆਂ ਅੱਖਾਂ ਜੀ। ਖੜਤ ਫੜਤ ਦੇਖੋ ਕਬੂਤਰਾਂ ਦੇ। ਇਹੋ ਜਿਹੇ ਕਬੂਤਰ ਦੇ ਦੋ ਕੋਈ ਤੁਹਾਨੂੰ ਤਿੰਨ ਤਿੰਨ ਸੌ ਚ ਆਪੇ ਹੀ ਦਿੰਦੇ ਆ ਬਾਈ ਉਰੇ। ਹਜੇ ਵੀ ਲੋਕ ਪਤਾ ਨਹੀਂ ਕਹਿੰਦੇ ਨੇ ਕੀ ਕਮਾ ਲਿਆ ਕੰਨੀ ਚੋਂ। ਆਹ ਦੇਖ ਲਓ ਤੁਸੀਂ ਕਬੂਤਰ ਦੇਖ ਲਓ, ਟੌਪ ਏ ਕਲਾਸ ਹੈ। ਇੱਕ ਜਿਹੜਾ ਹੁਣ ਤੁਹਾਨੂੰ ਲਾਸਟ ਦਿਖਾਵਾਂਗੇ ਨਾ, ਉਹ ਸਾਰਾ ਨਵਾਂ ਹੈ ਬਾਈ। ਇਹ ਆ ਆ ਗਿਆ ਬਾਈ। ਲੈ ਵੀ ਜੋ ਅਸਾਂ ਕੱਢਦੇ ਪੰਜਰਾ ਬਾਹਰ।
ਬਾਹਰ ਕਰ ਇੱਥੇ ਰੱਖ ਦਿਓ। ਲੋ ਬਾਈ ਜੀ, ਕਰੋ ਚੈੱਕ। ਖੱਟੀਆਂ ਅੱਖਾਂ, ਕਾਲੀ ਨੋਕ ਬਾਈ ਜੀ, ਸਿਰ ਤੋਂ ਚਿੱਪ ਹੈ ਬਾਈ ਮਾੜਾ ਮੋਟਾ। ਲੋ ਬਾਈ, ਇਹਦੇ ਵੀ ਆ ਰਹੇ ਆ ਬਾਈ ਫੰਗ, ਇਹਦੇ ਵੀ ਆ ਰਿਹਾ ਬਾਈ। ਇਹ ਵੀ ਕੈਂਚੀ ਪਾ ਰੱਖਿਆ ਬਾਬਰ ਸ਼ੇਰ ਨੇ। ਇੱਕ ਪਾਸਾ ਸਾਰਾ ਦਾ, ਇੱਕ ਪਾਸਾ ਕੈਂਚੀ ਪਾ ਰੱਖਿਆ, ਪਰ ਫੁੱਲੇ ਚੰਗਾ ਬਾਈ। ਇਹਦੇ ਪੰਜੇ ਆਮ ਕਬੂਤਰਾਂ ਨਾਲੋਂ ਗੂੜੇ ਆ ਬਾਈ। ਹਲਾ ਗੂੜੇ ਪੰਜੇ ਵਾਲੇ ਮੰਨਦਾ ਨਾ, ਇਹਦੇ ਪੰਜੇ ਬਾਈ ਗੂੜੇ ਹੈਗੇ, ਚੈੱਕ ਕਰ ਲਓ ਬਾਈ। ਗੂੜੇ ਪੰਜੇ ਵਾਲੇ ਨੇ ਬਾਈ ਇਹ, ਕਾਲੀਆਂ ਨੌਂਦਰਾਂ ਬਾਈ ਦੀਆਂ। ਲਓ ਬਾਈ, ਹੁਣ ਤੁਹਾਨੂੰ ਇਹ ਵੀ ਛੱਡ ਕੇ ਦਿਖਾਉਣਾ। ਦੇਖੋ ਹੁਣ ਤੁਸੀਂ, ਦੇਖੋ ਕਬੂਤਰ ਦੇਖੋ ਬਾਈ। ਹੁਣ ਦੱਸਦਾ ਬੈਠਾ ਬਾਈ, ਸਿੱਧਾ ਆ ਜਾ ਬਾਈ, ਸਿੱਧਾ ਇੱਧਰ ਹੋ ਜਾ। ਲਓ ਬਾਈ ਜੀ, ਦੇਖੋ ਕਬੂਤਰ ਤੁਸੀਂ ਕਿੰਨੇ ਸ਼ਾਨਦਾਰ ਅੱਜ ਜਿਹੜੇ ਆਏ ਹੋਏ। ਕੁਆਲਿਟੀ ਚੈੱਕ ਕਰ ਲਓ ਬਾਈ ਕੱਲੇ ਕੱਲੇ ਦੀ। ਦੇਖੋ ਬਾਈ ਕਬੂਤਰ, ਕੱਲਾ ਕੱਲਾ ਕਬੂਤਰ ਚੈੱਕ ਕਰ ਲਓ ਜੀ, ਕੱਲਾ ਕੱਲਾ। ਤਾਂ ਇਹਨਾਂ ਆਪਾਂ ਤਾਂ ਛੱਡ ਕੇ ਦਿਖਾ ਦਈਏ। ਤੇ ਲਓ ਬਾਈ ਜੀ, ਕਰੋ ਚੈੱਕ। ਇਹ ਆ ਲਓ ਬਾਈ ਜੀ, ਇਹ ਵੀ ਕਰ ਲਓ ਬਾਈ ਚੈੱਕ। ਤੇ ਆਹ ਲਓ ਜੀ, ਇਹ ਵੀ ਕਰੋ ਚੈੱਕ। ਕੁਆਲਿਟੀ ਚੈੱਕ ਕਰਾ ਦਿਓ ਮਿੱਤਰ ਅੱਜ ਇਹਨਾਂ ਦੀ। ਤੇ ਲਓ ਬਾਈ, ਕਰ ਲਓ ਕੱਲਾ ਕੱਲਾ ਚੈੱਕ, ਖੜਦਾ ਫੜਦਾ ਚੈੱਕ ਕਰ ਲਓ। ਅੱਜ ਕਰਾਉਣ ਲੱਗਿਆ ਤੁਹਾਨੂੰ ਚੈੱਕ ਹੁਣ ਰੱਤੇ, ਜਿਹਨੂੰ ਕਹਿੰਦੇ ਆ ਲਾਲ ਰੱਤੇ ਬਾਈ ਜੀ। ਪੀਲੀਆਂ ਅੱਖਾਂ ਬਾਈ, ਪੂਰੀ ਨੋਕ ਲਾਲ ਰੱਤਾ ਬਾਈ। ਕਰੋ ਬਾਈ ਜੀ ਫਰਾਂ ਸ਼ੌਂਕ। ਉਹ ਬਸ ਬਾਈ, ਕਰੋ ਬਾਈ ਜੀ ਫਰਾਂ ਦੀ ਕੁਆਲਿਟੀ ਚੈੱਕ।
ਆਹ ਕਰ ਲਓ ਬਾਈ ਜੀ ਪੰਜਿਆਂ ਦਾ ਸ਼ੌਂਕ, ਖੁਸ਼ਕ ਪੰਜੇ ਆ ਬਾਈ ਜਮਾਂ। ਲਿਆ ਵੀ ਮਿੱਤਰਾ, ਲਓ ਜੀ ਬਾਈ, ਆਹ ਰੱਤਾ ਪੱਠਾ ਕਰੋ ਬਾਈ ਜੀ ਚੈੱਕ। ਲੈ ਵੀ ਅੜੀ ਜੀ, ਹੁਣ ਕਰਾਉਣਾ ਤੁਹਾਨੂੰ ਚੈੱਕ ਇੱਕ ਹੋਰ ਲਾਲ ਰੱਤਾ ਪੱਠਾ। ਲਓ ਬਾਈ ਜੀ, ਇਹਦਾ ਵੀ ਕਰਾਉਣਾ ਤੁਹਾਨੂੰ ਸ਼ੌਂਕ। ਚਿੱਟੀਆਂ ਅੱਖਾਂ, ਚੱਪਾ ਸਿਰਾ ਬਾਈ, ਪੂਰੀ ਹੀ ਨੋਕ ਆ ਬਾਈ। ਇਹ ਵੀ ਲਾਲ ਰੱਤਾ ਬਾਈ। ਠੀਕ ਹੈ ਬਾਈ ਜੀ, ਕਰੋ ਚੈੱਕ। ਲਓ ਬਾਈ ਜੀ, ਕਰੋ ਪੰਜੇ ਦਾ ਸ਼ੌਂਕ ਬਾਈ। ਕਰੋ ਬਾਈ ਜੀ ਚੈੱਕ ਦੂਜਾ ਲਾਲ ਰੱਤਾ। ਲਓ ਜੀ, ਲਓ ਜੀ, ਤੀਜਾ ਲਾਲ ਰੱਤਾ, ਖੱਟੀਆਂ ਅੱਖਾਂ, ਪੂਰੀ ਨੋਕ ਬਾਈ। ਇਹ ਵੀ ਲਾਲ ਰੱਤਾ ਬਾਈ। ਕਰੋ ਬਾਈ ਜੀ ਪੰਜਿਆਂ ਦਾ ਸ਼ੌਂਕ। ਲਿਆ ਵੀ ਅੜੇ, ਆ ਦੇਖਾ ਬਈ ਲਾਲ ਰੱਤਾ ਹੈ ਤੀਜਾ। ਲੈ ਵੀ ਅੜੀ, ਹੁਣ ਕਰਾ ਦਈਏ ਆਪਾਂ ਚੌਥਾ ਲਾਲ ਰੱਤਾ। ਲਓ ਬਾਈ ਜੀ, ਇਹ ਮਦੀਨਾ ਬਾਈ, ਉਹਨਾਂ ਚੋਂ ਵਿਕਣਾ ਸੀ, ਮਦੀਨ ਨਿਕਲ ਮੇਰੇ ਹਿਸਾਬ ਨਾਲ। ਖੱਟੀਆਂ ਅੱਖਾਂ, ਪੂਰੀ ਨੋਕ ਬਾਈ। ਇਹ ਵੀ ਲਾਲ ਰੱਤੀ ਬਾਈ। ਇਹ ਲਓ ਬਾਈ ਜੀ, ਕਰੋ ਪੰਜਾਂ ਸ਼ੌਂਕ। ਲਿਆ, ਲਓ ਬਾਈ ਜੀ, ਕਰੋ ਚੈੱਕ।
ਲਓ ਬਾਈ ਜੀ, ਕਰੋ ਚੈੱਕ। ਲਾਲ ਰੱਤੀ ਮ- ਇਹ ਵੀ ਲਾਲ ਲਾਲ ਸਿਰੀ, ਕਾਲੀਆਂ ਅੱਖਾਂ, ਪੂਰੀ ਜਿਹੀ ਨੋਕ।
ਕੰਘੀ ਵਾਲੇ ਵਾਲ ਵੇਚ ਵਾਲ ਵੇਚ ਲਓ ਭਾਈ ਵਾਲ, ਕੰਘੀ ਵਾਲੇ
ਕਰ ਲਓ ਬਾਈ ਚੈੱਕ। ਇਹ ਮਦੀਨਾ ਬਾਈ, ਇਹ ਵੀ ਵੱਡੀ ਹੈ।
ਵਾਲ ਖਰੀਦਣ ਵਾਲਾ ਭਾਈ ਤੁਹਾਡੇ ਪਿੰਡ ਵਿੱਚ, ਤੁਹਾਡੇ ਮੁਹੱਲੇ ਵਿੱਚ ਪਹੁੰਚ ਗਿਆ ਹੈ।
ਵੱਡੀ ਮਦੀਨਾ ਬਾਈ ਇਹ ਵੀ।
ਤੁਸੀਂ ਸਾਡੇ ਕੋਲ ਆ ਕੇ ਕੰਘੀ ਵਾਲੇ ਵਾਲ ਵੇਚ ਸਕਦੇ ਹੋ।
ਲਿਆ ਬਈ ਮਿੱਤਰਾ, ਕਰਾਈਏ ਚੈੱਕ। ਲਓ ਜੀ, ਕਾਲੀਆਂ ਅੱਖਾਂ ਦੀ ਮਦੀਨਾ ਬਾਈ। ਠੀਕ ਹੈ ਜੀ। ਲੈ ਵੀ ਰਹਿ ਗਿਆ ਲਾਸਟ, ਕਰਾ ਦਈਏ ਚੈੱਕ ਇਹ ਵੀ। ਲਓ ਜੀ, ਲਾਲ ਰਤਾ ਨਰ, ਲਾਲ ਸਿਰ ਦਾ ਬਾਈ ਜੀ, ਲਾਲ ਸਿਰਾ, ਚਿੱਟੀਆਂ ਅੱਖਾਂ, ਛੋਟੀ ਜਿਹੀ ਨੋਕ ਆ ਬਾਈ ਪੂਰੀ। ਲਾਲ ਸਿਰ, ਚਿੱਟੀਆਂ ਅੱਖਾਂ, ਛੋਟੀ ਨੋਕ ਆ ਬਾਈ ਇਹਦੀ, ਪੂਰੀ ਨੋਕ ਆ ਬਾਈ। ਇਹ ਵੀ ਵੱਡਾ ਕਬੂਤਰ ਆ ਬਾਈ। ਲਓ ਬਾਈ ਜੀ, ਆਹ ਕਰੋ ਜੀ ਪੰਜਾਂ ਦਾ ਸ਼ੌਂਕ ਬਾਈ। ਲਿਆ ਬਈ, ਕਰਾ ਦਈਏ ਚੈੱਕ ਕਰਾਂ। ਲਓ ਜੀ, ਆਹ ਕਬੂਤਰ ਆ ਬਾਈ, ਲਾਲ ਸਿਰ ਦਾ ਕਬੂਤਰ ਆ ਬਾਈ ਜੀ। ਇਹ ਸਾਰੇ ਦੇ ਸਾਰੇ ਬਾਈ ਤਿੰਨ ਤਿੰਨ ਸੌ ਦੇ ਹਿਸਾਬ ਨੂੰ ਹੀ ਦੇਣੇ ਨੇ ਆਪਾਂ ਨੇ। ਠੀਕ ਹੈ ਬਾਈ ਜੀ, ਤਿੰਨ ਸੌ ਦੇ ਹਿਸਾਬ ਨੂੰ ਦੇਣੇ ਹੈਗੇ। ਕਰ ਲਓ ਕੁਆਲਿਟੀ ਚੈੱਕ। ਤੇ ਬਾਈ ਜੀ, ਫੋਨ ਨੰਬਰ ਮੇਰਾ ਹੈਗਾ ਅੱਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ, ਅੱਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਫੋਨ ਨੰਬਰ ਆ ਬਾਈ ਜੀ। ਠੀਕ ਹੈ ਜੀ, ਡਿਲੀਵਰੀ ਆਪਾਂ ਕਰਦੇ ਨਹੀਂ ਹੈਗੇ, ਤੁਹਾਨੂੰ ਸਭ ਨੂੰ ਪਤਾ ਹੀ ਹੈਗਾ, ਇੱਥੋਂ ਆ ਕੇ ਹੀ ਲਿਜਾਣੇ ਪੈਂਦੇ ਆ ਬਾਈ ਜੀ। ਇਹ ਕਬੂਤਰ ਤਿੰਨ ਤਿੰਨ ਸੌ ਨੂੰ ਦੇਣੇ ਆ ਬਾਈ ਜੀ। ਠੀਕ ਹੈ, ਤੇ NAGRA PRODUCTION Facebook page ਨੂੰ ਵੀ ਫੋਲੋ ਕਰ ਲਓ ਬਾਈ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।